ਜਿਸ ਵਕਤ ਪਟਨੇ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਹੋਇਆ ਤਾਂ ਪ੍ਰਸਿੱਧ ਮੁਸਲਮਾਨ ਫਕੀਰ bhikhan shah ਨੂੰ ਇਲਾਹੀ ਅਨੁਭਵ ਰਾਹੀਂ ਇਸ ਦਾ ਪਤਾ ਲੱਗਾ। ਉਸ ਦਿਨ ਉਸਨੇ ਆਪਣੀ ਨਮਾਜ਼ ਪੱਛਮ ਵੱਲ ਮੂੰਹ ਕਰਨ ਦੀ ਬਜਾਏ ਪੂਰਬ ਪਟਨੇ ਵੱਲ ਮੂੰਹ ਕਰਕੇ ਪੜ੍ਹੀ। ਸਾਰੇ ਮੁਸਲਮਾਨ ਹੈਰਾਨ ਸਨ ਕਿ ਅੱਜ ਕੀ ਗੱਲ ਹੋ ਗਈ ਹੈ ਜੋ ਪੀਰ ਹੋਰੀਂ ਪੁੱਠੇ ਪਾਸੇ ਮੂੰਹ ਕਰਕੇ ਨਮਾਜ਼ ਪੜ੍ਹ ਰਹੇ ਹਨ। peer bhikhan shah ਨੇ ਕਿਹਾ ਕਿ ਪੂਰਬ ਵੱਲ ਇੱਕ ਸ਼ਹਿਰ patna ਹੈ, ਜਿੱਥੇ ਮਨੁੱਖੀ ਸਰੀਰ ਵਿੱਚ ਰੱਬ ਨੇ ਜਨਮ ਲਿਆ ਹੈ। ਮੈਂ ਹੁਣੇ ਹੀ patna ਜਾ ਰਿਹਾ ਹਾਂ ਉਸ ਪਰਮਾਤਮਾ ਰੂਪੀ ਬੱਚੇ ਦੇ ਦਰਸ਼ਨ ਕਰਨ। ਪਰ bhikhan shah ਆਪਣੇ ਨਾਲ ਦੋ ਕੁੱਜੀਆਂ ਮਠਿਆਈ ਦੀਆਂ ਲੈ ਗਏ। ਇੱਕ ਕੁੱਜੀ ਵਿੱਚ ਮੁਸਲਮਾਨ ਹਲਵਾਈ ਕੋਲੋਂ ਮਠਿਆਈ ਲਈ ਅਤੇ ਦੂਸਰੀ ਵਿੱਚ ਹਿੰਦੂ ਹਲਵਾਈ ਕੋਲੋਂ। ਪਟਨੇ ਪਹੁੰਚ ਕੇ ਜਦੋਂ ਗੁਰੂ ਜੀ ਦੇ ਦਰਸ਼ਨ ਕਰਨ ਪੀਰ bhikhan shah ਗਏ ਤਾਂ ਬਾਲ ਗੁਰੂ ਦੇ ਦਰਸ਼ਨ ਕਰਦਿਆਂ ਹੀ ਉਹਨਾਂ ਨੇ ਆਪਣਾ ਸਿਰ ਗੁਰੂ ਜੀ ਦੇ ਚਰਨਾਂ ਵਿੱਚ ਝੁਕਾਇਆ। ਫਿਰ ਉਹਨਾਂ ਨੇ ਦੋਵੇਂ ਮਠਿਆਈ ਦੀਆਂ ਕੁੱਜੀਆਂ ਸਾਹਮਣੇ ਰੱਖ ਦਿੱਤੀਆਂ। ਬਾਲ ਗੁਰੂ ਜੀ ਨੇ ਆਪਣੇ ਦੋਵੇਂ ਛੋਟੇ-ਛੋਟੇ ਹੱਥ ਦੋਹਾਂ ਕੁੱਜੀਆਂ ਉੱਪਰ ਰੱਖ ਦਿੱਤੇ। ਇਸ ਦਾ ਮਤਲਬ ਸੀ ਕਿ ਉਹ ਹਿੰਦੂਆਂ ਅਤੇ ਮੁਸਲਮਾਨਾਂ ਨੂੰ ਬਰਾਬਰ ਸਮਝਦੇ ਹਨ। ਇਸ ਤੋਂ ਬਾਅਦ ਗੁਰੂ ਜੀ ਪੀਰ ਵੱਲ ਵੇਖ ਕੇ ਮੁਸਕਰਾਏ। ਪੀਰ bhikhan shah ਨੇ ਫਿਰ ਆਪਣਾ ਸੀਸ ਨਿਵਾਇਆ।